ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਇਤਿਹਾਸਕ ਪਵਿੱਤਰ ਦਿਹਾੜਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਰੀਰ ਕਰਕੇ ਇਸ ਸੰਸਾਰ ਤੋਂ ਜਾਣਾ ਕੀਤਾ, ਆਪਣਾ ਸਰੀਰ ਰੂਪੀ ਚੋਲਾ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਤਿਆਗਿਆ, ਭਾਵ ਕਿ ਜੋਤੀ ਜੋਤ ਸਮਾਏ। ਸੱਚੇ ਪਾਤਸ਼ਾਹ ਦੀ ਬਾਣੀ ਦਾ ਬਚਨ ਹੈ, ਗੁਰੂ ਨਾ ਜੰਮਦਾ ਹੈ, ਨਾ ਮਰਦਾ ਹੈ, ਨਾ ਆਉਂਦਾ ਹੈ, ਨਾ ਜਾਂਦਾ ਹੈ। ਜਿਵੇਂ ਪ੍ਰਮਾਤਮਾ ਸਾਰੀ ਸ੍ਰਿਸ਼ਟੀ 'ਚ ਸਮਾਇਆ ਹੈ, ਇਸੇ ਤਰ੍ਹਾਂ ਹੀ ਉਹ ਸਮਾਇਆ ਹੈ, ਅਬਿਨਾਸੀ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ। ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਹਮੇਸ਼ਾ ਹੀ ਉਹ ਅੰਗ ਸੰਗ ਰਹਿੰਦਾ ਹੈ ਜਿਹੜੇ ਉਸ ਨੂੰ ਯਾਦ ਕਰਦੇ ਨੇ। ਤੇ ਆਉਂਦਾ ਇਉਂ ਹੈ ਜਿਵੇਂ ਕਿਤੇ ਸਾਧ ਸੰਗਤ ਔੜ ਲੱਗਦੀ ਏ ਤੇ ਪਾਣੀ ਦੀ ਲੋੜ ਪੈਂਦੀ ਏ, ਪਰਮਾਤਮਾ ਬਖਸ਼ਿਸ਼ ਕਰਦਾ ਹੈ, ਦੁਨੀਆ ਦੀ ਪੁਕਾਰ ਸੁਣਦਾ ਹੈ। ਜਦੋਂ ਮੀਂਹ ਦੀ ਲੋੜ ਹੁੰਦੀ ਏ ਤੇ ਬੱਦਲ ਆਉਂਦੇ ਨੇ, ਪਾਣੀ ਵਰ੍ਹਾ ਕੇ ਤੇ ਫਿਰ ਚਲੇ ਜਾਂਦੇ ਨੇ। ਇਸੇ ਤਰ੍ਹਾਂ ਹੀ ਜਦੋਂ ਮਨੁੱਖਤਾ ਪੁਕਾਰ ਕਰਦੀ ਹੈ, ਦੁਨੀਆ ਦੇ ਉੱਪਰੋਂ ਅਗਿਆਨਤਾ ਨੂੰ ਮਿਟਾਉਣ ਲਈ, ਜ਼ੋਰ ਜ਼ੁਲਮ ਮਿਟਾਉਣ ਲਈ, ਦੁਨੀਆ ਦੇ ਵਿੱਚ ਪ੍ਰਕਾਸ਼ ਫੈਲਾਉਣ ਵਾਸਤੇ ਔਰ ਆਪਣੇ ਪਾਵਨ ਉਪਦੇਸ਼ ਦੀ ਠੰਡਕ ਦੇਣ ਵਾਸਤੇ ਠਰਦੇ ਹੋਏ, ਤਪਦੇ ਹੋਏ, ਵਿਕਾਰਾਂ ਨਾਲ ਤਪਦੇ ਹੋਏ ਜਗਤ ਜਲੰਦੇ ਨੂੰ ਠੰਡਿਆਂ ਕਰਨ ਵਾਸਤੇ, ਸੜਦੇ ਬਲਦੇ ਸੰਸਾਰ ਨੂੰ ਵਿਕਾਰਾਂ ਤੋਂ ਬਚਾਉਣ ਵਾਸਤੇ ਗੁਰੂ ਆਪਣਾ ਬਾਣੀ ਉਪਦੇਸ਼ ਰੂਪੀ ਮੀਂਹ ਵਰਾਉਂਦਾ ਏ ਪਰਮਾਤਮਾ ਦੇ ਹੁਕਮ ਵਿੱਚ। ਆਪਾਂ ਇੱਕ ਉਦਾਹਰਨ ਲਵਾਂਗੇ, ਜਿਵੇਂ ਮਹਾਰਾਜ ਕਹਿੰਦੇ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਬਾਬੀਹਾ ਇੱਥੇ ਆਖਿਆ ਹੈ ਜਗਿਆਸੂ ਨੂੰ। ਮੇਘੈ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ। ਮਨੁੱਖ ਨੇ ਪੁਕਾਰ ਕੀਤੀ ਪਰਮਾਤਮਾ ਅੱਗੇ, ਕਿਰਪਾ ਕਰ ਮਹਾਰਾਜ, ਸਾਡੇ ਤਪਦੇ ਹਿਰਦੇ ਠਾਰਨ ਵਾਸਤੇ ਆਪਣੇ ਉਪਦੇਸ਼ ਦਾ ਮੀਂਹ ਪਾ। ਤੇ ਪਰਮਾਤਮਾ ਨੇ ਗੁਰੂ ਨੂੰ ਹੁਕਮ ਕੀਤਾ। ਮੇਘ ਕਹਿੰਦੇ ਬੱਦਲ ਨੂੰ। ਪਰਮਾਤਮਾ ਨੇ ਗੁਰੂ ਨੂੰ ਹੁਕਮ ਕੀਤਾ ਕਿ ਤੁਸੀਂ ਜਿਹੜਾ ਹੈ ਆਪਣਾ ਉਪਦੇਸ਼ ਰੂਪੀ ਮੀਂਹ ਵਰਾਓ ਹੁਣ। ਤੇ ਜਿਵੇਂ ਫਿਰ ਮੀਂਹ ਪੈਂਦਾ ਹੈ ਨਾ, ਪਰਮਾਤਮਾ ਦੇ ਹੁਕਮ 'ਚ ਬੱਦਲ ਬਣ ਕੇ ਆਉਂਦੇ, ਇਸੇ ਤਰ੍ਹਾਂ ਸਾਧ ਸੰਗਤ ਫਿਰ ਗੁਰੂ ਆਉਂਦਾ ਹੈ ਤੇ ਆਪਣੇ ਉਪਦੇਸ਼ ਦਾ ਮੀਂਹ ਪਾ ਕੇ ਤੇ ਫਿਰ ਆਪਣੇ ਆਪ ਨੂੰ ਵਾਪਸ ਕਰਦਾ ਹੈ। ਉਪਦੇਸ਼ ਰੂਪ ਹੋ ਕੇ, ਜਲ ਰੂਪ ਹੋ ਕੇ ਤੇ ਮਨੁੱਖਤਾ ਦੇ ਹਿਰਦਿਆਂ ਦੇ ਵਿੱਚ ਸਮਾਇਆ ਰਹਿੰਦਾ ਹੈ, ਦੁਨੀਆ ਦੇ ਵਿੱਚ ਵਰਤਦਾ ਰਹਿੰਦਾ ਹੈ। ਕਿਸੇ ਵਿਦਵਾਨ ਨੇ ਬੜਾ ਸੋਹਣਾ ਆਖਿਆ, ਜਦੋਂ ਉਹਨੇ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕੀਤੀ ਨਾ, ਚਲੋ ਆਪਣਾ ਵਿਸ਼ਾ ਨਹੀਂ ਅੱਜ ਦਾ ਇਹ, ਪਰ ਮੈਂ ਉਦਾਹਰਨ ਦੇਣ ਵਾਸਤੇ ਕਹਿੰਦਾ, ਦੁਨੀਆ ਤੇ ਬੜੇ ਦੇਵੀ ਦੇਵਤੇ ਆਏ, ਪੈਗੰਬਰ ਆਏ, ਹੋਰ ਆਏ, ਸਭ ਜਿਹੜੇ ਨੇ ਉਹ ਇੱਥੋਂ ਚਲੇ ਗਏ, ਪਰ ਕਹਿੰਦੇ ਜਿਹੜਾ ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਜਿਆ, ਉਹ ਬਣਾਇਆ ਤੇ ਹੈ ਮਹਾਰਾਜ ਨੇ, ਪਰ ਗੁਰੂ ਸਾਹਿਬ ਬਾਣੀ ਰੂਪੀ, ਉਪਦੇਸ਼ ਰੂਪੀ ਹੋ ਕੇ ਸਦਾ ਵਾਸਤੇ ਉਹਦੇ ਵਿੱਚ ਸਮਾ ਗਏ। ਸੋ ਮੇਰੇ ਕਹਿਣ ਦਾ ਭਾਵ ਹੈ, ਸਤਿਗੁਰੂ ਕਹਿੰਦੇ ਗੁਰੂ ਜੰਮਦਾ ਮਰਦਾ ਨਹੀਂ, ਬਾਣੀ ਵਿੱਚ ਮਹਾਰਾਜ ਉਪਦੇਸ਼ ਕਰਦੇ, ਉਹ ਸਦਾ ਹੀ ਇਹ ਸਾਡੇ ਅੰਗ ਸੰਗ ਹੈ। ਸੋ ਤਰੀਕਾਂ ਹਨ ਜੋ ਤਾਰੀਖ ਸਾਡੀ ਬਿਆਨ ਕਰਦੀ ਏ ਕਿ ਇਹਨਾਂ ਇਹਨਾਂ ਤਰੀਕਾਂ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਦੁਨੀਆ ਤੇ ਆਏ, ਸਰੀਰ ਕਰਕੇ ਜਿਹੜਾ ਹੈ ਇੰਨਾ ਚਿਰ ਰਹੇ। 70 ਕੁ ਸਾਲ ਦਾ ਸਮਾਂ ਵਿਦਵਾਨਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਲਿਖਿਆ ਹੈ ਦੁਨੀਆ ਤੇ ਰਹਿਣ ਦਾ। ਸਰੀਰ ਕਰਕੇ ਧੁਰੋਂ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਵਡਿਆਈ ਲੈ ਕੇ ਆਏ ਸਨ। ਗੁਰਤਾ ਗੱਦੀ ਕਿਤਿਓਂ ਲਈ ਨਹੀਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਨੇ, ਬਲਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਆਪ ਪਰਮਾਤਮਾ ਜਿਹੜਾ ਹੈ ਉਹ ਸੰਸਾਰ ਦੇ ਉੱਪਰ ਵਿਚਰਿਆ ਗੁਰੂ ਨਾਨਕ ਦੇਵ ਮਹਾਰਾਜ ਦਾ ਰੂਪ ਹੋ ਕੇ। ਗੁਰੂ ਸਾਹਿਬ ਦਾ ਇੱਕ ਬਾਣੀ 'ਚ ਬਚਨ ਹੈ, ਗੁਰੂ ਨਾਨਕ ਦੇਵ ਗੋਬਿੰਦ ਰੂਪ, ਪਰਮਾਤਮਾ ਦਾ ਸਰੂਪ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿੱਥੇ ਆਪਣੀਆਂ ਚਾਰ ਉਦਾਸੀਆਂ ਦੇ ਵਿੱਚ ਮਨੁੱਖਤਾ ਨੂੰ ਭਾਰੀ ਉਪਦੇਸ਼ ਕੀਤਾ, ਨਾਮ ਦੇ ਨਾਲ ਜੋੜਿਆ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢਣਾ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ। ਉੱਥੇ ਹੀ ਸਤਿਗੁਰੂ ਮਹਾਰਾਜ ਨੇ ਫਿਰ ਆਪਣੇ ਤੋਂ ਬਾਅਦ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਦੇ ਕੇ ਆਪਣੇ ਅੰਗ ਤੋਂ ਅੰਗਦ ਥਾਪ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਗੁਰਿਆਈ ਦੇ ਕੇ ਖਡੂਰ ਸਾਹਿਬ ਦੀ ਧਰਤੀ ਤੇ ਭੇਜਿਆ। ਔਰ ਬਹੁਤ ਸਾਰੇ ਇਤਿਹਾਸਕਾਰਾਂ ਅਨੁਸਾਰ ਗੁਰੂ ਸਾਹਿਬ ਲਗਭਗ ਉਹਦੇ ਤੋਂ 4 ਮਹੀਨੇ ਬਾਅਦ ਵੈਸੇ ਇਸ ਸੰਸਾਰ ਤੇ ਰਹੇ ਆ। ਗੁਰੂ ਅੰਗਦ ਦੇਵ ਮਹਾਰਾਜ ਨੂੰ ਗੁਰਤਾ ਗੱਦੀ ਦੇ ਕੇ 4 ਮਹੀਨੇ ਦਾ ਸਮਾਂ ਮਹਾਰਾਜ ਜੀ ਰਹੇ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਜਿਸ ਧਰਤੀ ਨੂੰ ਆਪ ਸੱਚੇ ਪਾਤਸ਼ਾਹ ਨੇ ਉਸ ਨਗਰ ਨੂੰ ਵਸਾਇਆ, ਹਜ਼ਾਰਾਂ ਲੋਕਾਂ ਦਾ ਉੱਥੇ ਭਲਾ ਕੀਤਾ। ਤੇ ਜਦੋਂ ਪ੍ਰੀਖਿਆ ਲੈ ਕੇ ਭਾਈ ਲਹਿਣਾ ਜੀ ਦੀ ਗੁਰੂ ਅੰਗਦ ਦੇਵ ਮਹਾਰਾਜ ਦੀ, ਉਹਨਾਂ ਨੂੰ ਗੁਰਤਾ ਗੱਦੀ ਦਿੱਤੀ ਆ, ਤੇ ਫਿਰ ਵੀ ਜੇ ਕਿਤੇ ਪੁੱਤਰ ਜਿਹੜੇ ਸੀ ਉਹਨਾਂ ਨੇ ਝਗੜਾ ਖੜ੍ਹਾ ਕੀਤਾ ਵੀ ਨਹੀਂ, ਅਸੀਂ ਗੁਰਤਾ ਗੱਦੀ ਦੇ ਹੱਕਦਾਰ ਹਾਂ, ਤੇ ਮਹਾਰਾਜ ਨੇ ਫੈਸਲਾ ਕਰ ਦਿੱਤਾ ਸੀ ਵੀ ਲਓ ਸਾਰੀ ਸੰਗਤ, ਰਿਸ਼ਤੇਦਾਰ, ਭੈਣ ਭਰਾਵਾਂ ਦੇ ਸਾਹਮਣੇ ਇੱਕ ਵਾਰ ਹੋਰ ਪ੍ਰੀਖਿਆ ਲੈ ਲੈਂਦੇ ਹਾਂ। ਤੇ ਫਿਰ ਇਹੋ ਬਚਨ ਮਹਾਰਾਜ ਨੇ ਕੀਤਾ, ਆਪਣੇ ਹੱਥ ਵਿੱਚ ਲੈ ਕੇ ਪੈਸੇ ਤੇ ਇਹ ਪੁੱਛਿਆ ਸੀਗਾ ਦੋਵਾਂ ਪੁੱਤਰਾਂ ਨੂੰ ਵੀ ਮੇਰੇ ਹੱਥ ਵਿੱਚ ਕੀ ਆ? ਤੇ ਵੱਡੇ ਬਾਬੇ ਸ੍ਰੀ ਚੰਦ ਨੇ ਆਖਿਆ ਸੀ, ਮਹਾਰਾਜ ਤੁਹਾਡੇ ਹੱਥ ਵਿੱਚ ਪੈਸੇ ਹਨ।
ਸਤਿਗੁਰੂ ਕਹਿੰਦੇ, ਫੇਰ ਸੋਚ ਲਾ, ਪਰ ਉਹਦਾ ਉੱਤਰ ਇਹੋ ਸੀ। ਦੂਸਰੇ ਨੂੰ ਪੁੱਛਿਆ, ਬਾਬੇ ਲਖਮੀ ਦਾਸ ਨੂੰ, ਮੇਰੇ ਹੱਥ ਵਿੱਚ ਕੀ? ਉਹਨਾਂ ਕਿਹਾ, ਜੋ ਵੱਡਾ ਭਰਾ ਕਹਿੰਦਾ ਮਹਾਰਾਜ ਕਿ ਤੁਹਾਡੇ ਹੱਥ 'ਚ ਕੁਝ ਪੈਸੇ ਇਹੋ ਹੀ ਹੈ। ਮਹਾਰਾਜ ਕਹਿੰਦੇ, ਫਿਰ ਸੋਚ ਲਾ। ਉਹਨੇ ਆਖਿਆ, ਜੀ ਉਹੋ ਹੀ ਆ, ਕੁਝ ਪੈਸੇ ਤੁਹਾਡੇ ਹੱਥ ਵਿੱਚ, ਹੋਰ ਕੀ ਆ? ਮਹਾਰਾਜ ਸੰਗਤ ਨੂੰ ਕਹਿੰਦੇ, ਨੋਟ ਕਰ ਲਓ ਸਾਰੇ, ਇਹ ਗੱਲ ਨੋਟ ਕਰ ਲਓ ਜੋ ਸਾਡੇ ਪੁੱਤਰਾਂ ਨੇ ਜਵਾਬ ਦਿੱਤਾ। ਤੇ ਜਦੋਂ ਫਿਰ ਭਾਈ ਲਹਿਣਾ ਜੀ ਦੀ ਵਾਰੀ ਆਈ, ਉਹਨਾਂ ਨੂੰ ਪੁੱਛਿਆ ਵੀ ਉੱਠ ਲਹਿਣਿਆ, ਦੱਸ ਮੇਰੇ ਹੱਥ ਵਿੱਚ ਕੀ ਆ? ਤੇ ਬਾਬਾ ਲਹਿਣਾ ਜੀ ਨੇ, ਗੁਰੂ ਅੰਗਦ ਦੇਵ ਮਹਾਰਾਜ ਨੇ ਉੱਤਰ ਦਿੱਤਾ, ਧੰਨ ਗੁਰੂ ਨਾਨਕ ਦੇਵ ਮਹਾਰਾਜ, ਤੁਹਾਡੇ ਹੱਥ ਵਿੱਚ ਕੀ ਨਹੀਂ ਆ? ਕਹਿਣ ਦਾ ਭਾਵ ਸੀ, ਗੁਰੂ ਨਾਨਕ ਦੇਵ ਮਹਾਰਾਜ, ਸਭ ਕੁਝ ਤੁਹਾਡੇ ਹੱਥ ਵਿੱਚ ਆ। ਸਤਿਗੁਰੂ ਸੰਗਤ ਨੂੰ ਕਹਿੰਦੇ, ਸੁਣ ਲਓ, ਇਹ ਹੈ ਗੁਰੂ ਦੇ ਉੱਪਰ ਵਿਸ਼ਵਾਸ, ਸ਼ਰਧਾ ਕਿ ਗੁਰੂ ਸਭ ਕੁਝ ਕਰ ਸਕਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਆਪਣੇ ਜਾਣ ਤੋਂ ਪਹਿਲਾਂ ਜਿਹੜੀ ਪੋਥੀ ਸੀ ਨਾ ਬਾਣੀ ਦੀ, ਉਹ ਵੀ ਗੁਰੂ ਅੰਗਦ ਦੇਵ ਮਹਾਰਾਜ ਨੂੰ ਦੇ ਦਿੱਤੀ ਹੈ। ਜਿਹੜੇ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੀਆਂ ਯਾਤਰਾਵਾਂ ਜਾਂ ਉਦਾਸੀਆਂ ਦੌਰਾਨ ਸੰਤਾਂ ਭਗਤਾਂ ਦੇ ਇਕੱਠੇ ਕੀਤੇ ਸੀ, ਜਿਹੜੀ ਬਾਣੀ ਆਪਣੀ ਉਚਾਰਨ ਕੀਤੀ ਸੀ, ਉਹ ਲਿਖੀ ਹੋਈ ਸੀ ਇੱਕ ਪੋਥੀ ਵਿੱਚ। ਭਾਈ ਗੁਰਦਾਸ ਜੀ ਜਿਵੇਂ ਗਵਾਹੀ ਦਿੰਦੇ ਕਿ ਜਦੋਂ ਮਹਾਰਾਜ ਮੱਕੇ ਗਏ ਤੇ ਉਦੋਂ ਉਹਨਾਂ ਦੇ ਕੋਲ ਸੀ ਉਹ ਆਸਾ ਹੱਥ ਕਿਤਾਬ ਕਛ। ਉਹ ਪੋਥੀ ਇਤਿਹਾਸਕਾਰਾਂ ਨੇ ਫਿਰ ਲਿਖਿਆ ਹੈ, ਗੁਰੂ ਅੰਗਦ ਦੇਵ ਜੋਗ ਮਿਲੀ। ਉਹ ਪੋਥੀ ਮਹਾਰਾਜ ਨੇ ਸ਼ਬਦਾਂ ਵਾਲੀ ਜਿਹੜੀ ਬਾਣੀ ਸੀਗੀ ਆਪਣੀ, ਉਹ ਗੁਰੂ ਅੰਗਦ ਦੇਵ ਮਹਾਰਾਜ ਨੂੰ ਦੇ ਦਿੱਤੀ। ਇਹ ਕੀਮਤੀ ਖਜ਼ਾਨਾ ਹੈ ਤੇ ਇਹਨੂੰ ਸਾਂਭ ਕੇ ਰੱਖਣਾ ਹੈ। ਕਿੰਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਹੁਣ ਦੱਸ ਦਿੱਤਾ ਕਿ ਅਸੀਂ ਇਸ ਸੰਸਾਰ ਤੋਂ ਜਾਣਾ ਹੈ। ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਸੰਗਤਾਂ ਨੇ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਜੇ ਤੁਹਾਨੂੰ ਮਿਲਣਾ ਹੋਵੇ ਤੇ ਫਿਰ ਕਿੱਥੇ ਮਿਲੀਏ? ਕਿਤੇ ਜਿੱਥੇ ਤੁਹਾਡਾ ਸਥਾਨ ਬਣਾ ਦੇਣਾ ਹੈ, ਸਮਾਧ ਬਣਾ ਦੇਣੀ, ਉੱਥੇ ਮਿਲੋਗੇ ਜਾਂ ਕਿਤੇ ਹੋਰ ਮਿਲੋਗੇ, ਕਿੱਥੇ ਮਿਲੋਗੇ? ਤੇ ਬੜੇ ਸੋਹਣੇ ਉੱਥੇ ਬਚਨ ਲਿਖੇ ਇਤਿਹਾਸ ਦੇ ਵਿੱਚ, ਬਾਬਾ ਮੜ੍ਹੀ ਨਾ ਗੋਰ। ਐਵੇਂ ਕਿਤੇ ਮੜ੍ਹੀਆਂ ਸਮਾਧਾਂ ਜਾਂ ਹੋਰਨਾਂ ਥਾਵਾਂ ਤੇ ਲੱਭਦੇ ਫਿਰਿਓ, ਜਿਵੇਂ ਅੱਜ ਕੱਲ੍ਹ ਲੋਕ ਬਣਾ ਦਿੰਦੇ ਆ। ਬਾਬਾ ਮੜ੍ਹੀ ਨਾ ਗੋਰ, ਗੁਰ ਅੰਗਦ ਕੇ ਹੀਏ ਮੈਂ। ਮਹਾਰਾਜ ਕਹਿੰਦੇ, ਮੈਂ ਗੁਰੂ ਅੰਗਦ ਦੇਵ ਦੇ ਹਿਰਦੇ ਵਿੱਚ ਹਾਂ। ਤੇ ਫਿਰ ਅਗਲਾ ਸਵਾਲ ਖੜ੍ਹਾ ਹੁੰਦਾ ਵੀ ਜਦੋਂ ਗੁਰੂ ਸਾਹਿਬਾਂ ਨੇ ਇਹ ਸਾਰਾ ਕੁਝ ਸੰਕੋਚ ਲਿਆ ਸਰੀਰ, ਤੇ ਉਸ ਤੋਂ ਬਾਅਦ ਗੁਰੂ ਸਾਹਿਬ ਕਿੱਥੇ?
ਜਦੋਂ ਸਰੀਰਾਂ ਦੀ ਖੇਡ ਵੀ ਖਤਮ ਕਰ ਦਿੱਤੀ, ਭਾਵੇਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ, ਇਹਦੇ ਵਿੱਚ ਮਹਾਰਾਜ ਬੈਠੇ ਉਪਦੇਸ਼ ਰੂਪ ਹੋ ਕੇ, ਬਾਬਾ ਮੜ੍ਹੀ ਨਾ ਗੋਰ, ਗੁਰ ਅੰਗਦ ਕੇ ਹੀਏ ਮੈਂ, ਪੁੰਨ ਸਤ ਸੰਗਤ ਔਰ, ਪੁੰਨ ਸਤ ਸੰਗਤ ਔਰ, ਅਨਦਿਨ ਬਸਬੋ ਮੈਂ ਕਰਉ। ਮਹਾਰਾਜ ਕਹਿੰਦੇ ਫਿਰ ਮੈਂ ਸੰਗਤ ਦੇ ਵਿੱਚ ਹਰ ਰੋਜ਼ ਵਸਦਾ, ਉੱਥੇ ਮੈਨੂੰ ਲੱਭਣਾ, ਕਿਤੇ ਹੋਰ ਥਾਵਾਂ ਤੇ ਨਾ ਲੱਭਦੇ ਫਿਰਨਾ। ਤੇ ਜੋ ਸੱਚੇ ਪਾਤਸ਼ਾਹ ਮਹਾਰਾਜ ਨੇ ਕੀਤਾ ਸੀ, ਜਿੱਥੇ ਗਰੀਬ ਨਵਾਜ ਮਹਾਰਾਜ ਨੇ ਆਪ ਬੋਲ ਪੁਗਾਏ ਨੇ, ਉੱਥੇ ਧਰਤੀ ਦੇ ਤੇ ਹੋਰ ਜਿਹੜੇ ਰੱਬ ਦੇ ਸਾਜੇ ਤੱਤ ਨੇ, ਉਹਨਾਂ ਵੀ ਗਵਾਹੀ ਦਿੱਤੀ। ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਜਦੋਂ ਜੋਤੀ ਜੋਤ ਸਮਾਏ ਨੇ, ਉੱਪਰ ਚਾਦਰਾ ਲੈ ਕੇ ਤੇ ਇਸ ਪੰਜ ਭੂਤਕ ਸਰੀਰ ਨੂੰ ਤਿਆਗਣਾ ਕੀਤਾ। ਔਰ ਇੱਥੇ ਇਤਿਹਾਸਕਾਰਾਂ ਦੀਆਂ ਦੋ ਰਾਵਾਂ, ਸਾਧ ਸੰਗਤ, ਆਪ ਜੀ ਨੂੰ ਪਤਾ ਹੈ। ਇੱਕ ਸਾਡੇ ਪੁਰਾਤਨ ਇਤਿਹਾਸਕਾਰ ਜਾਂ ਕੋਈ ਸ਼ਰਧਾ ਵਿਸ਼ਵਾਸ ਵਾਲੇ ਸੰਤ ਸਮਾਜ ਜਿਹੜੇ ਇਹ ਮੰਨਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਜਦੋਂ ਸਰੀਰ ਤਿਆਗਿਆ ਹੈ ਤੇ ਉਸ ਜਗ੍ਹਾ ਫਿਰ ਝਗੜਾ ਖੜ੍ਹਾ ਹੁੰਦਾ ਹੈ ਦੋ ਗਰੁੱਪਾਂ ਦਾ ਕਿ ਅਸੀਂ ਸਸਕਾਰ ਕਰਨਾ ਹੈ, ਦੂਸਰੇ ਕਹਿੰਦੇ ਆ ਅਸੀਂ ਸਮਾਧ ਬਣਾਉਣੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ, ਮੁਸਲਮਾਨਾਂ ਵੱਲੋਂ ਜੋ ਹੈ ਕਿ ਦਫਨਾਏ ਜਾਣਾ ਹੈ। ਤੇ ਸਾਰੀ ਜ਼ਿੰਦਗੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਮਨੁੱਖਤਾ ਦਾ ਮੇਲ ਹੀ ਕਰਾਉਂਦੇ ਰਹੇ ਆ, ਝਗੜੇ ਮੁਕਾਉਂਦੇ ਹੀ ਰਹੇ ਆ, ਕਿਤੇ ਝਗੜਾ ਪਾਇਆ ਨਹੀਂ ਗੁਰੂ ਨਾਨਕ ਦੇਵ ਮਹਾਰਾਜ। ਸੰਸਾਰ ਦੇ ਉੱਪਰ ਮਨੁੱਖਤਾ ਦੇ ਝਗੜੇ ਮਹਾਰਾਜ ਮੁਕਾਉਂਦੇ ਹੀ ਰਹੇ ਆ, ਕਦੀ ਝਗੜਾ ਪੈਣ ਨਹੀਂ ਦਿੱਤਾ। ਸੋ ਕਹਿੰਦੇ ਉਹ ਝਗੜਾ ਵਧੇ ਨਾ, ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੇ ਜਿਹੜਾ ਹੈ ਦੇਹੀ ਨੂੰ, ਸਰੀਰ ਨੂੰ, ਸਰੀਰ ਸਮੇਤ ਹੀ ਸੰਕੋਚ ਲਿਆ, ਪੰਜਾਂ ਤੱਤਾਂ ਦੇ ਵਿੱਚ ਵਿਲੀਨ ਕਰ ਲਿਆ। ਜਿੱਥੇ ਇੱਕ ਗੱਲ ਇਹ ਦਰਸਾ ਦਿੱਤੀ ਕਿ ਗੁਰੂ ਜਿਹੜਾ ਹੈ ਆਮ, ਉਹ ਸਾਡੇ ਵਾਂਗੂ ਨਹੀਂ, ਉਹ ਤੇ ਇੱਕ ਜੋਤ ਆ ਤੇ ਜੋਤ ਰੂਪ ਹੋ ਕੇ ਸੰਸਾਰ ਦੇ ਵਿੱਚ ਵਿਚਰਦਾ ਹੈ, ਬਲਕਿ ਤੱਤ ਉਹਦੇ ਬਣਾਏ ਹੋਏ ਆ। ਤੇ ਅਜੋਕੇ ਕੁਝ ਸਾਡੇ ਨਵੇਂ ਵਿਦਵਾਨ ਜਿਹੜੇ ਆ, ਉਹ ਇਸ ਗੱਲ ਨੂੰ ਵੀ ਮੰਨਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਰੀਰ ਤਿਆਗਿਆ ਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਸਕਾਰ ਹੋਇਆ। ਪਰ ਇੱਕ ਗੱਲ ਜ਼ਰੂਰ ਅਵੱਸ਼ ਮੰਨਣੀ ਪਊ, ਜਿਸ ਨੂੰ ਸਾਰੇ ਹੀ ਮੰਨਦੇ, ਜਿਹੜਾ ਗੁਰੂ ਨਾਨਕ ਸਾਹਿਬ ਸਰੀਰ ਸਣੇ ਚਲੇ ਗਏ, ਭਾਵੇਂ ਉਹਨੂੰ ਮੰਨਣ ਵਾਲੇ ਆ ਤੇ ਭਾਵੇਂ ਜਿਹੜੇ ਕਹਿੰਦੇ ਆ ਵੀ ਮਹਾਰਾਜ ਦੇ ਸਰੀਰ ਦਾ ਸਸਕਾਰ ਕੀਤਾ, ਉਹ ਇੱਕ ਗੱਲ ਸਾਨੂੰ ਸਾਰਿਆਂ ਨੂੰ ਮੰਨਣੀ ਪਊ ਔਰ ਉਹ ਸੱਚਾਈ ਆ। ਉਹ ਇਹ ਆ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਥੇ ਸਰੀਰ ਤਿਆਗਿਆ ਤੇ ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਯਾਦ ਵਿੱਚ ਸਥਾਨ ਬਣਾ ਦਿੱਤਾ ਗਿਆ।
ਗੁਰੂ ਨਾਨਕ ਸਾਹਿਬ ਦਾ ਸਥਾਨ ਬਣਾ ਦਿੱਤਾ ਗਿਆ ਉੱਥੇ, ਸੰਗਤਾਂ ਨੇ ਬਣਾ ਦਿੱਤਾ। ਪਰ ਗੁਰੂ ਨਾਨਕ ਦੇਵ ਮਹਾਰਾਜ ਜਿਵੇਂ ਕਿਹਾ ਸੀ ਕਿ ਮੈਂ ਬਾਣੀ ਵਿੱਚ ਗੁਰੂ ਅੰਗਦ ਦੇਵ ਦੇ ਹਿਰਦੇ ਸੰਗਤ ਵਿੱਚ ਵਸਦਾ, ਮੈਂ ਕਿਤੇ ਹੋਰ ਨਹੀਂ ਵਸਦਾ। ਮਤਾਂ ਕੋਈ ਲੱਭੇ ਵੀ ਗੁਰੂ ਨਾਨਕ ਦੇਵ ਮਹਾਰਾਜ ਦਾ ਇੱਥੇ ਸਸਕਾਰ ਕੀਤਾ ਜਾਂ ਗੁਰੂ ਸਾਹਿਬ ਇੱਥੇ ਨੇ, ਨਹੀਂ। ਜਿੱਥੇ ਜਗ੍ਹਾ ਬਣਾਈ ਸੀਗੀ ਨਾ ਸੰਗਤਾਂ ਨੇ, ਮਹਾਰਾਜ ਦੇ ਸੁਪੁੱਤਰਾਂ ਨੇ, ਰਾਵੀ ਦਰਿਆ ਚੜ੍ਹ ਕੇ ਆਇਆ ਤੇ ਇੰਨਾ ਪਾਣੀ ਚੜ੍ਹ ਕੇ ਆਇਆ, ਜਿਵੇਂ ਹੜ੍ਹ ਆਉਂਦੇ ਆ, ਉਹ ਜਿਹੜੀ ਜਗ੍ਹਾ ਸੀ ਉਹ ਰੋੜ੍ਹ ਕੇ ਲੈ ਗਿਆ। ਉੱਥੇ ਨਿਸ਼ਾਨ ਹੀ ਕੋਈ ਨਹੀਂ ਰਿਹਾ। ਜਿਹੜੀ ਅਸਲੀ ਜਗ੍ਹਾ ਸੀ, ਜਦੋਂ ਦਰਿਆ ਚੜ੍ਹ ਕੇ ਆਉਂਦੇ, ਤੁਹਾਨੂੰ ਪਤਾ ਜਿੱਧਰ ਨੂੰ ਦਰਿਆਵਾਂ ਦੇ ਵਹਿਣ ਹੋ ਜਾਂਦੇ ਹੜ੍ਹਾਂ 'ਚ, ਉਹ ਫਿਰ ਉੱਥੇ ਕਈ ਚੀਜ਼ਾਂ ਦੇ ਨਿਸ਼ਾਨ ਨਹੀਂ ਰਹਿੰਦੇ। ਉਹ ਜਿਹੜੀ ਜਗ੍ਹਾ ਸੀ ਉਹ ਸਾਰਾ ਕੁਝ ਰੋੜ੍ਹ ਕੇ ਲੈ ਗਿਆ, ਕੁਝ ਨਹੀਂ ਰਿਹਾ। ਜਿਹੜਾ ਹੁਣ ਜਗ੍ਹਾ ਬਣਾਈ ਮਹਾਰਾਜ ਦੇ ਯਾਦ 'ਚ, ਉਹ ਹੋਰ ਅਲੱਗ ਥਾਂ ਤੇ ਹੈ। ਸੋ ਐਸੇ ਸਤਿਗੁਰੂ ਮਹਾਰਾਜ ਸਾਨੂੰ ਇਹ ਉਪਦੇਸ਼ ਦੇ ਗਏ ਕਿ ਮੈਂ ਹਮੇਸ਼ਾ ਆਪਣੀ ਬਾਣੀ ਵਿੱਚ ਵਸਦਾ ਹਾਂ, ਸੰਗਤਾਂ ਦੇ ਹਿਰਦੇ ਵਿੱਚ ਹਾਂ, ਜਿੱਥੇ ਸੰਗਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੀਆਂ ਨੇ। ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਅੱਜ ਦੇ ਦਿਹਾੜੇ 1539 ਸੰਨ ਦੇ ਵਿੱਚ ਜੋਤੀ ਜੋਤ ਸਮਾਏ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਨਾਨਕ ਕੈ ਘਰ ਕੇਵਲ ਨਾਮ, ਆਪਣੇ ਨਾਮ ਬਾਣੀ ਦੇ ਉੱਪਰ ਸਾਨੂੰ ਚੱਲਣ ਦਾ ਬਲ ਬਖਸ਼ਣ, ਔਰ ਜੋ ਸਤਿਗੁਰੂ ਮਹਾਰਾਜ ਨੇ ਸੱਚ ਦਾ ਹੋਕਾ ਦਿੱਤਾ ਹੈ, ਕਿਰਤ ਦਾ ਹੋਕਾ ਦਿੱਤਾ ਹੈ, ਉਸ ਨੂੰ ਅਸੀਂ ਆਪਣੇ ਜੀਵਨ ਵਿੱਚ ਕਮਾ ਸਕੀਏ।